ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 907 ਤੋਂ ਲੈ ਕੇ 908 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਦੱਖਣੀ ਮਹੱਲਾ ਪਹਿਲਾ। ਜਤ ਸਤ ਸੰਜਮ ਸਾਚ ਦ੍ਰਿੜਾਇਆ, ਸਾਚ ਸ਼ਬਦ ਰਸ ਲੀਣਾ। ਮੇਰਾ ਗੁਰ ਦਿਆਲ ਸਦਾ ਰੰਗ ਲੀਣਾ। ਅਹਨਿਸ ਰਹੇ ਏਕ ਲਿਵ ਲਾਗੀ, ਸਾਚੇ ਦੇਖ ਪਤੀਣਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਨੂੰ ਵੀ ਗੁਰੂ ਨੇ ਸੱਚੇ ਦਾ ਨਾਮ ਦ੍ਰਿੜ ਕਰਵਾ ਦਿੱਤਾ, ਉਹ ਜੀਵ ਦੇ ਵਿੱਚ ਜਤ, ਸਤ, ਸੰਜਮ ਵਰਗੇ ਗੁਣ ਆ ਗਏ। ਉਹ ਸੱਚੇ ਦੇ ਸ਼ਬਦ ਦੇ ਵਿੱਚ, ਗੁਰੂ ਦੇ ਸ਼ਬਦ ਦੇ ਵਿੱਚ ਹਮੇਸ਼ਾ ਹੀ ਪ੍ਰੇਮ ਰੰਗ ਵਿੱਚ ਭਿੱਜਿਆ ਰਹਿੰਦਾ, ਨਾਮ ਰੰਗ ਵਿੱਚ ਭਿੱਜਿਆ ਰਹਿੰਦਾ। ਕਹਿੰਦੇ ਮੇਰਾ ਗੁਰੂ ਦਿਆਲੂ ਹੈ, ਉਹਦੇ ਸਦਕਾ ਮੈਂ ਪ੍ਰੇਮ ਰੰਗ ਵਿੱਚ ਭਿੱਜ ਗਿਆ ਹੁਣ। ਗੁਰੂ ਆਪ ਦਿਨ ਰਾਤ ਪਰਮੇਸ਼ਰ ਵਿੱਚ ਲੀਨ ਹੈ ਔਰ ਪਰਮੇਸ਼ਰ ਦਾ ਦਰਸ਼ਨ ਕਰਕੇ ਹਰ ਵਕਤ ਗੁਰੂ ਪਤੀਜਿਆ ਹੋਇਆ ਹੈ, ਪ੍ਰਸੰਨ ਹੈ। ਰਹੇ ਗਗਨਪੁਰ ਦ੍ਰਿਸ਼ਟ ਸਮੈਸਰ, ਅਨਹਤ ਸ਼ਬਦ ਰੰਗੀਣਾ। ਸਤ ਬੰਦ ਕੁਪੀਨ ਭਰਪੁਰ ਲੀਣਾ, ਜਿਹਵਾ ਰੰਗ ਰਸੀਣਾ। ਕਹਿੰਦੇ ਮੇਰਾ ਗੁਰੂ ਹਰ ਵਕਤ ਉੱਚੇ ਆਤਮਿਕ ਮੰਡਲਾਂ ਵਿੱਚ ਰਹਿੰਦਾ ਹੈ, ਉਹਦੇ ਵਿਚਾਰ ਉੱਚੇ ਆਤਮਿਕ ਮੰਡਲ ਵਿੱਚ ਪਹੁੰਚੇ ਰਹਿੰਦੇ ਨੇ, ਉਹਦੀ ਦ੍ਰਿਸ਼ਟੀ ਵਿੱਚ ਸਾਰੇ ਸਮਾਨ ਨੇ, ਉਹਨੂੰ ਕੋਈ ਮਿੱਤਰ ਜਾਂ ਵੈਰੀ ਨਹੀਂ ਦਿਸਦਾ, ਉਹਦੇ ਲਈ ਸਾਰੇ ਸਮਾਨ ਨੇ। ਉਹਦੇ ਅੰਦਰ ਪਰਮੇਸ਼ਰ ਦੇ ਨਾਮ ਰੰਗ ਦੀ ਜਿਸ ਤਰ੍ਹਾਂ ਅਨਹਦ ਸ਼ਬਦ ਹਰ ਵਕਤ ਵੱਜ ਰਿਹਾ ਹੈ। ਉਹਨੇ ਕਹਿੰਦੇ ਉੱਚੇ ਆਚਰਣ ਦਾ ਲੰਗੋਟ ਬੰਨ੍ਹਿਆ ਹੈ, ਉਹ ਉਸ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ ਜੋ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਉਹਦੀ ਜਿਹਵਾ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੀ ਰਹਿੰਦੀ ਹੈ। ਮਿਲੇ ਗੁਰ ਸਾਚੇ ਜਿਨ ਰਚ ਰਾਚੇ, ਕਿਰਤ ਵਿਚਾਰ ਪਤੀਣਾ। ਕਹਿੰਦੇ ਗੁਰੂ ਮਿਲੇ ਗੁਰ ਸਾਚੇ, ਜਿਨ ਰਚ ਰਾਚੇ, ਕਿਰਤ ਵਿਚਾਰ ਪਤੀਣਾ। ਕਹਿੰਦੇ ਉਹ ਗੁਰੂ ਜੋ ਸੱਚੇ ਵਿੱਚ ਹਰ ਵਕਤ ਲੀਨ ਹੈ, ਉਹ ਸੱਚਾ ਜਿਹਨੇ ਇਹ ਸੰਸਾਰ ਨੂੰ ਬਣਾਇਆ ਹੈ, ਕਹਿੰਦੇ ਗੁਰੂ ਨੇ ਫਿਰ ਸਾਨੂੰ ਉਹ ਕਿਰਤ ਦੱਸੀ ਹੈ ਵਿਚਾਰ ਦੀ, ਜੋ ਪਰਮੇਸ਼ਰ ਦੀ ਵਿਚਾਰ ਕਰਨੀ ਆ, ਜਿਹਦੇ ਵਿੱਚ ਗੁਰੂ ਆਪ ਪਤੀਜਿਆ ਹੈ ਹਰ ਵਕਤ। ਮਿਲੇ ਗੁਰ ਸਾਚੇ ਜਿਨ ਰਚ ਰਚ ਕਿਰਤ ਵਿਚਾਰ ਪਤੀਣਾ। ਗੁਰੂ ਦੇ ਰਾਹੀਂ ਹੀ ਉਸ ਪਰਮੇਸ਼ਰ ਨਾਲ ਮਿਲਿਆ ਜਾ ਸਕਦਾ ਹੈ। ਏਕ ਮਹਿ ਸਰਬ, ਸਰਬ ਮਹਿ ਏਕਾ, ਇਹ ਸਤਿਗੁਰ ਦੇਖ ਦਿਖਾਈ। ਕਹਿੰਦੇ ਸਤਿਗੁਰ ਨੇ ਇਹ ਆਪ ਦੇਖਿਆ ਪਹਿਲਾਂ ਵੀ ਸਾਰਿਆਂ ਵਿੱਚ ਪਰਮੇਸ਼ਰ ਆਪ ਵਿਆਪਕ ਹੈ, ਸਾਰਿਆਂ ਵਿੱਚ ਪਰਮੇਸ਼ਰ ਆਪ ਵਿਆਪਕ ਹੈ। ਏਕ ਮਹਿ ਸਰਬ, ਤੇ ਸਾਰੇ ਹੀ ਪਰਮੇਸ਼ਰ ਵਿੱਚੋਂ ਆਏ ਨੇ। ਏਕ ਮਹਿ ਸਰਬ, ਸਰਬ ਮਹਿ ਏਕਾ। ਅਸੀਂ ਸਾਰੇ ਉਸ ਪਰਮੇਸ਼ਰ ਚੋਂ ਹੀ ਆਏ ਹਾਂ ਤੇ ਪਰਮੇਸ਼ਰ ਸਾਰਿਆਂ 'ਚ ਹੀ ਵਿਆਪਕ ਹੈ। ਇਹ ਚੀਜ਼ ਕਹਿੰਦੇ ਪਹਿਲਾਂ ਗੁਰੂ ਨੇ ਆਪ ਦੇਖੀ ਆ, ਫਿਰ ਮੈਨੂੰ ਵੀ ਦਿਖਾਈ ਆ। ਇਹ ਅਹਿਸਾਸ ਹੋਇਆ ਮੈਨੂੰ। ਜਿਨ ਕੀਏ ਖੰਡ ਮੰਡਲ ਬ੍ਰਹਮੰਡਾ, ਸੋ ਪ੍ਰਭ ਲਖਨ ਨ ਜਾਈ। ਉਹ ਪਰਮੇਸ਼ਰ ਕਹਿੰਦੇ ਜਿਹਨੇ ਖੰਡ ਮੰਡਲ ਬ੍ਰਹਿਮੰਡ ਬਣਾਏ ਨੇ, ਉਹ ਅਦ੍ਰਿਸ਼ਟ ਹੈ, ਸਾਨੂੰ ਉਹ ਨਜ਼ਰ ਨਹੀਂ ਆਉਂਦਾ। ਦੀਪਕ ਤੇ ਦੀਪਕ ਪਰਗਾਸਿਆ, ਤ੍ਰਿਭੁਵਨ ਜੋਤ ਦਿਖਾਈ। ਸਾਨੂੰ ਕਹਿੰਦੇ ਉਹ ਪਰਮੇਸ਼ਰ ਨਜ਼ਰ ਨਹੀਂ ਆਉਂਦਾ, ਪਰ ਪਰਮੇਸ਼ਰ ਜੋ ਜਗਦੀ ਜੋਤ ਹੈ, ਉਹਨੇ ਆਪਣੀ ਜਗਦੀ ਜੋਤ ਤੋਂ ਮੇਰੇ ਅੰਦਰ ਜੋਤ ਜਗਾ ਦਿੱਤੀ। ਫਿਰ ਮੈਨੂੰ ਉਹਨੇ ਪਰਮੇਸ਼ਰ ਤਿੰਨਾਂ ਭਵਨਾਂ ਦੇ ਵਿੱਚ ਪਰਮੇਸ਼ਰ ਦੀ ਜੋਤ ਦਿਖਾ ਦਿੱਤੀ ਵੀ ਵਿਆਪਕ ਆ। ਸੱਚੈ ਤਖਤ ਸੱਚ ਮਹਿਲੀ ਬੈਠੇ, ਨਿਰਭਉ ਤਾੜੀ ਲਾਈ। ਉਹ ਪਰਮੇਸ਼ਰ ਕਹਿੰਦੇ ਆਪਣੇ ਸੱਚੇ ਤਖਤ ਤੇ ਹੈ, ਸੱਚੇ ਮਹਿਲ 'ਚ ਬੈਠਾ ਹੈ। ਉਹ ਕਿਸੇ ਵੀ ਤਰ੍ਹਾਂ ਦੇ ਡਰ ਤੋਂ ਰਹਿਤ ਆਪਣੀ ਤਾੜੀ 'ਚ ਬੈਠਾ ਹੈ। ਮੋਹ ਗਿਆ ਬੈਰਾਗੀ ਜੋਗੀ, ਘਟ ਘਟ ਕਿੰਗਰੀ ਵਾਈ। ਮੋਹਿ ਗਿਆ ਬੈਰਾਗੀ ਜੋਗੀ, ਘਟ ਘਟ ਕਿੰਗਰੀ ਵਾਈ। ਕਹਿੰਦੇ ਉਹ ਪਰਮੇਸ਼ਰ ਜੋਗੀ ਮੈਨੂੰ ਕਹਿੰਦੇ ਉਹਨੇ ਮੋਹ ਲਿਆ, ਜਿਹਦੀ ਜਦ ਕਿੰਗਰੀ ਘਟ ਘਟ ਵਿੱਚ ਵੱਜ ਰਹੀ ਹੈ, ਜਿਹਦੀ ਜਿਹੜੀ ਹੈਗੀ ਹੈ ਜੀਵਨ ਰੌਂ ਹਰ ਇੱਕ ਸਰੀਰ ਵਿੱਚ ਵਗ ਰਹੀ ਹੈ। ਨਾਨਕ ਸਰਨ ਪ੍ਰਭੂ ਕੀ ਛੂਟੇ, ਸਤਿਗੁਰ ਸੱਚ ਸਖਾਈ। ਕਹਿੰਦੇ ਉਹ ਸੱਚਾ ਸਤਿਗੁਰ ਦਾ ਸਾਥੀ ਆ। ਨਾਨਕ ਜੀ ਕਹਿੰਦੇ ਗੁਰੂ ਦੇ ਰਾਹੀਂ ਉਸ ਪਰਮੇਸ਼ਰ ਦੀ ਸ਼ਰਨ ਆਇਆ ਜੀਵ ਛੁਟਕਾਰਾ ਪਾਉਂਦਾ, ਮੁਕਤੀ ਪਾਉਂਦਾ ਵਿਕਾਰਾਂ ਤੋਂ, ਮਾਇਆ ਤੋਂ, ਇਸ ਜੰਜਾਲ ਤੋਂ। ਵਾਹਿਗੁਰੂ।
ਰਾਮਕਲੀ ਮਹੱਲਾ ਪਹਿਲਾ। ਔਹਟ ਹਸਤ ਮੜੀ ਘਰ ਛਾਇਆ, ਧਰਨ ਗਗਨ ਕਲ ਧਾਰੀ। ਗੁਰਮੁਖ ਕੇਤੀ ਸ਼ਬਦ ਉਧਾਰੀ ਸੰਤੋ। ਰਹਾਉ। ਕਹਿੰਦੇ ਉਹ ਪਰਮੇਸ਼ਰ ਜਿਹਨੇ ਧਰਤੀ ਨੂੰ ਵੀ ਤੇ ਆਕਾਸ਼ ਨੂੰ ਵੀ ਆਪਣੀ ਸੱਤਾ ਦੇ ਨਾਲ ਖੜ੍ਹਾ ਕੀਤਾ ਹੋਇਆ ਹੈ, ਉਹ ਕਹਿੰਦੇ ਇਸ ਜਿਹੜਾ ਮਨੁੱਖਾ ਸਰੀਰ ਆ ਉਹਦੇ ਵਿੱਚ ਵੀ ਹੈ ਪਰਮੇਸ਼ਰ। ਫਿਰ ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਪਰਮੇਸ਼ਰ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਬਹੁਤ ਦੁਨੀਆ ਦਾ ਉਧਾਰ ਕੀਤਾ ਹੈ ਉਸ ਪਰਮੇਸ਼ਰ ਨੇ। ਮਮਤਾ ਮਾਰ ਹਉਮੈ ਸੋਖੈ, ਤ੍ਰਿਭੁਵਨ ਜੋਤ ਤੁਮਾਰੀ। ਜਿਸ ਜੀਵ ਦਾ ਕਹਿੰਦੇ ਪਰਮੇਸ਼ਰ ਉਧਾਰ ਕਰਦਾ, ਉਹਦਾ ਆਪਣੇ ਅੰਦਰੋਂ ਹਉਮੈ ਖਤਮ ਕਰ ਲੈਂਦਾ, ਮੋਹ ਮਮਤਾ ਨੂੰ ਮਾਰ ਲੈਂਦਾ, ਫਿਰ ਉਹਨੂੰ ਪਰਮੇਸ਼ਰ ਦੀ ਜੋਤ ਤਿੰਨਾਂ ਭਵਨਾਂ ਦੇ ਵਿੱਚ ਅਨੁਭਵ ਹੁੰਦੀ ਆ, ਦਿਖਾਈ ਦਿੰਦੀ ਆ। ਮਨਸਾ ਮਾਰ ਮਨੈ ਮਹਿ ਰਾਖੈ, ਸਤਿਗੁਰ ਸ਼ਬਦ ਵਿਚਾਰੀ। ਉਹ ਜੀਵ ਕਹਿੰਦੇ ਸਤਿਗੁਰ ਦੇ ਸ਼ਬਦ ਰਾਹੀਂ ਪਰਮੇਸ਼ਰ ਦੀ ਵਿਚਾਰ ਕਰਦਾ, ਆਪਣੀ ਜਿਹੜੀ ਮਨਸਾ ਮਨ ਦੀ, ਉਹ ਮਨ ਦੇ ਵਿੱਚ ਹੀ ਮਾਰ ਲੈਂਦਾ, ਉਹਨੂੰ ਕੋਈ ਆਸਾ ਤ੍ਰਿਸ਼ਨਾ ਨਹੀਂ ਰਹਿੰਦੀਆਂ ਹੈਗੀਆਂ। ਸਿੰਗੀ ਸੁਰਤ ਅਨਾਹਦ ਵਾਜੈ, ਘਟ ਘਟ ਜੋਤ ਤੁਮਾਰੀ। ਉਹ ਜੀਵ ਫਿਰ ਕਹਿੰਦੇ ਜਿਹਦੇ ਅੰਦਰ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਪ੍ਰਗਟ ਹੋ ਗਿਆ, ਉਹਦੀ ਫਿਰ ਜਿਹੜੀ ਸੁਰਤ ਪਰਮੇਸ਼ਰ ਵਿੱਚ ਜੁੜੀ ਰਹਿੰਦੀ ਆ, ਇਹ ਜਿਸ ਤਰ੍ਹਾਂ ਉਹਦੇ ਲਈ ਸਿੰਗੀ ਵੱਜ ਰਹੀ ਆ, ਅਨਾਹਦ ਵਾਜੇ ਵੱਜ ਰਹੇ ਨੇ, ਪਰਮੇਸ਼ਰ ਦੀ ਇੱਕ ਰੌਂ ਉਹਨੂੰ ਸਾਰੀ ਘਟ ਘਟ ਦੇ ਵਿੱਚ ਉਹਨੂੰ ਵਿਆਪਕ ਅਹਿਸਾਸ ਹੁੰਦਾ ਨਜ਼ਰ ਆਉਂਦੀ ਆ। ਉਹਨੂੰ ਸਾਰੀ ਜਗ੍ਹਾ 'ਤੇ ਅਨਾਹਦ ਵਾਜੇ ਸੁਣਦੇ ਨੇ, ਕਿਉਂਕਿ ਉਹਦੇ ਅੰਦਰ ਨਾਮ ਰਸ ਚੱਲ ਪਿਆ। ਪਰਪੰਚ ਬੇਣ ਤਹੀ ਮਨ ਰਾਖਿਆ, ਬ੍ਰਹਮ ਅਗਨ ਪਰਜਾਰੀ। ਫਿਰ ਉਹ ਪਰਮੇਸ਼ਰ ਜਿਹਨੇ ਕਹਿੰਦੇ ਇਹ ਸਾਰਾ ਪਸਾਰਾ ਬਣਾਇਆ, ਉਹਦੇ ਵਿੱਚ ਉਸ ਜੀਵ ਦਾ ਪਰਮੇਸ਼ਰ ਦੇ ਵਿੱਚ ਮਨ ਟਿਕ ਜਾਂਦਾ ਤੇ ਉਹਦੇ ਅੰਦਰ ਕਹਿੰਦੇ ਜਿਹੜੀ ਹੈਗੀ ਹੈ ਬ੍ਰਹਮ ਅਗਨ, ਉਹ ਕਹਿੰਦੇ ਉਹਦੇ ਨਾਲ ਅੰਦਰੋਂ ਸਭ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ। ਪੰਚ ਤਤ ਮਿਲ ਅਹਨਸ ਦੀਪਕ, ਨਿਰਮਲ ਜੋਤ ਅਪਾਰੀ।
ਫਿਰ ਕਹਿੰਦੇ ਪੰਚ ਤਤ ਮਿਲ ਅਹਨਸ ਦੀਪਕ ਨਿਰਮਲ ਜੋਤ ਅਪਾਰੀ। ਉਹ ਕਹਿੰਦੇ ਜਿਹੜਾ ਜੀਵ ਦਾ ਸਰੀਰ ਜੋ ਪੰਜਾਂ ਤੱਤਾਂ ਦਾ ਬਣਿਆ ਹੋਇਆ, ਉਹਦੇ ਵਿੱਚ ਫਿਰ ਉਸ ਪਰਮੇਸ਼ਰ ਦੀ ਜਿਹੜੀ ਹੈਗੀ ਪਵਿੱਤਰ ਜੋਤ, ਉਹਦਾ ਉਹਨੂੰ ਜਗਦੀ ਦਾ ਅਹਿਸਾਸ ਹੋ ਜਾਂਦਾ, ਜਿਸ ਜੀਵ ਨੂੰ ਪਰਮੇਸ਼ਰ ਬਾਰੇ ਜਾਣ ਪਹਿਚਾਣ ਹੋ ਜਾਂਦੀ ਹੈ। ਰਵ ਸਸ ਲੌਕੇ ਇਹ ਤਨ ਕਿੰਗਰੀ, ਵਾਜੈ ਸ਼ਬਦ ਨਿਰਾਰੀ। ਫਿਰ ਕਹਿੰਦੇ ਜਿੱਦਾਂ ਵਾਰ-ਵਾਰ ਸਾਹ ਲੈਣਾ ਤੇ ਇਹ ਉਹਦੇ ਜਿਹੜੀ ਕਿੰਗਰੀ ਅੰਦਰ ਵੱਜਦੀ ਆ, ਉਹਦੇ ਤੂੰਬੇ ਬਣ ਜਾਂਦੇ ਨੇ। ਉਹਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਇੱਦਾਂ ਇੱਕ ਤਰ੍ਹਾਂ ਦੀ ਕਿੰਗਰੀ ਵੱਜਦੀ ਆ। ਉਹ ਪਰਮੇਸ਼ਰ ਦਾ ਸ਼ਬਦ, ਜੋ ਪਰਮੇਸ਼ਰ ਨਿਰਲੇਪ ਹੈ ਹਰ ਇੱਕ ਜਗ੍ਹਾ ਤੋਂ, ਹਰ ਇੱਕ ਚੀਜ਼ ਤੋਂ ਨਿਰਲੇਪ ਹੈ, ਕੋਈ ਮਾਇਆ ਦਾ ਬੰਧਨ ਨਹੀਂ, ਕੋਈ ਵਿਕਾਰਾਂ ਦੇ ਬੰਧਨ ਨਹੀਂ, ਕੋਈ ਸਰੀਰ ਦਾ ਬੰਧਨ ਨਹੀਂ। ਉਹ ਪਰਮੇਸ਼ਰ ਦੀ ਅਨਾਹਦ ਨਾਦ ਸੁਣਦੇ ਨੇ ਉਹਦੇ ਅੰਦਰ ਵੱਜਦੇ। ਸਿਵ ਨਗਰੀ ਮਹਿ ਆਸਣ ਔਦੂ, ਅਲਖ ਅਗੰਮ ਅਪਾਰੀ। ਉਹ ਜੀਵ ਫਿਰ ਕਹਿੰਦੇ ਜਿਹਦੇ 'ਤੇ ਪਰਮੇਸ਼ਰ ਦੀ ਮਿਹਰ ਹੋਈ ਹੁੰਦੀ ਆ, ਉਹ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਤਿਆਗੀ ਬਣ ਜਾਂਦਾ, ਜਿਹਨੂੰ ਉਹ ਪਰਮੇਸ਼ਰ ਜਿਹੜਾ ਅਲੱਖ ਹੈ, ਸਾਡੇ ਲਈ ਅਦ੍ਰਿਸ਼ਟ ਹੈ, ਸਾਡੀ ਪਹੁੰਚ ਨਹੀਂ ਉਹਦੇ ਤੱਕ ਹੋ ਸਕਦੀ, ਉਹ ਪਰਮੇਸ਼ਰ ਉਹਦੇ ਅੰਦਰ ਪ੍ਰਗਟ ਹੋ ਜਾਂਦਾ ਤੇ ਉਹ ਉਸ ਤਰ੍ਹਾਂ ਦੇ ਆਸਣ 'ਤੇ ਟਿਕ ਜਾਂਦਾ। ਫਿਰ ਉਹਦੇ ਲਈ ਇਹ ਸ਼ਿਵ ਨਗਰੀ ਬਣ ਜਾਂਦੀ ਆ। ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੈ ਵਿਚਾਰੀ। ਹੁਣ ਕਹਿੰਦੇ ਜਿਸ ਜੀਵ 'ਤੇ ਪਰਮੇਸ਼ਰ ਦੀ ਮਿਹਰ ਹੋਈ ਆ, ਉਹ ਜੀਵ ਆਪਣੀ ਕਾਇਆ ਨਗਰ ਦੇ ਵਿੱਚ ਰਾਜਾ ਬਣ ਜਾਂਦਾ। ਜਿਹੜੇ ਉਹਦੇ ਪੰਜੇ ਹੀ ਇਹ ਕਾਮਾਦਿਕ ਵੈਰੀ ਨੇ, ਉਹਦੇ ਵੱਸ ਵਿੱਚ ਆ ਜਾਂਦੇ ਨੇ। ਉਹ ਪਰਮੇਸ਼ਰ ਦੇ ਨਾਲ ਉਹਦੀ ਸਾਂਝ ਬਣ ਗਈ ਗੁਰੂ ਦੇ ਸ਼ਬਦ ਦੀ ਵਿਚਾਰ ਰਾਹੀਂ। ਸ਼ਬਦ ਰਵੈ ਆਸਣ ਘਰ ਰਾਜਾ, ਅਦਲ ਕਰੇ ਗੁਣਕਾਰੀ। ਫਿਰ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਉਹ ਉਸ ਤਰ੍ਹਾਂ ਦੇ ਇੱਕ ਅਟਲ ਆਸਣ ਵਿੱਚ ਆਪਣੇ ਹਿਰਦੇ ਘਰ ਵਿੱਚ ਬੈਠ ਜਾਂਦਾ, ਜਿਸ ਤਰ੍ਹਾਂ ਕੋਈ ਰਾਜਾ ਬੈਠ ਕੇ ਨਿਆਂ ਕਰਦਾ, ਤੇ ਉਹ ਉਪਕਾਰੀ ਬਣ ਜਾਂਦਾ, ਉਹਦੇ ਵਿੱਚ ਗੁਣ ਆ ਜਾਂਦੇ ਨੇ। ਕਾਲ ਬਿਕਾਲ ਕਹੇ ਕਹਿ ਬਪੁਰੈ, ਜੀਵਤ ਮੂਆ ਮਨ ਮਾਰੀ। ਉਹ ਜੀਵ ਫਿਰ ਕਹਿੰਦੇ ਜਿਹਦੇ 'ਤੇ ਪਰਮੇਸ਼ਰ ਦੀ ਮਿਹਰ ਹੋਈ ਹੁੰਦੀ ਆ, ਗੁਰੂ ਦੇ ਸਨਮੁਖ ਹੋਇਆ ਹੁੰਦਾ, ਉਹਨੂੰ ਫਿਰ ਕੋਈ ਆਤਮਿਕ ਮੌਤ, ਮੌਤ ਦਾ ਡਰ ਨਹੀਂ ਰਹਿੰਦਾ, ਉਹ ਤੇ ਜੀਵਨ ਮੁਕਤ ਹੋ ਜਾਂਦਾ। ਜੀਵਦਿਆਂ ਜੀ ਉਹਦੇ ਵਿਕਾਰ ਮਰ ਜਾਂਦੇ ਨੇ।
ਬ੍ਰਹਮਾ ਬਿਸ਼ਨ ਮਹੇਸ਼ ਇਕ ਮੂਰਤ, ਆਪੇ ਕਰਤਾ ਕਾਰੀ। ਕਹਿੰਦੇ ਜਿਹੜੇ ਬ੍ਰਹਮਾ, ਵਿਸ਼ਨ, ਮਹੇਸ਼ ਨੇ, ਇਹ ਵੀ ਪਰਮਾਤਮਾ ਦੇ ਬਣਾਏ ਹੋਏ ਨੇ। ਸਭ ਕੁਝ ਉਹ ਪਰਮਾਤਮਾ ਕਰਨ ਵਾਲਾ, ਇਹ ਵੀ ਪਰਮਾਤਮਾ ਨੇ ਇੱਕ ਮੂਰਤਾਂ ਘੜੀਆਂ ਨੇ। ਪਰ ਹੈ ਹਰ ਇੱਕ ਵਿੱਚ ਉਹੀ ਪਰਮੇਸ਼ਰ ਜਿਹਦੀ ਸੱਤਿਆ ਕੰਮ ਕਰ ਰਹੀ ਆ। ਕਾਇਆ ਸੋਧ ਤਰੈ ਭਵ ਸਾਗਰ, ਆਤਮ ਤਤ ਵਿਚਾਰੀ। ਜਿਹੜੇ ਜੀਵ ਕਹਿੰਦੇ ਆਪਣੀ ਕਾਇਆ ਨੂੰ ਸੋਧ ਲੈਂਦੇ ਨੇ, ਆਪਣੇ ਸਰੀਰ ਨੂੰ ਵਿਕਾਰਾਂ ਤੋਂ ਰਹਿਤ ਕਰ ਲੈਂਦੇ ਨੇ, ਆਪਣੇ ਅੰਤਰ ਆਤਮੇ ਪਰਮਾਤਮਾ ਨੂੰ ਜਾਣ ਲੈਂਦੇ ਨੇ, ਉਹ ਇਸ ਸੰਸਾਰ ਦੇ ਭਵ ਸਾਗਰ ਨੂੰ ਤਰ ਜਾਂਦੇ ਨੇ। ਗੁਰ ਸੇਵਾ ਤੇ ਸਦਾ ਸੁਖ ਪਾਇਆ, ਅੰਤਰ ਸ਼ਬਦ ਰਵਿਆ ਗੁਣਕਾਰੀ। ਕਹਿੰਦੇ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਜਿਹੜੇ ਜੀਵ ਕਰਦੇ ਨੇ, ਸਦਾ ਸੁੱਖ ਪਾਉਂਦੇ ਨੇ। ਉਹਨਾਂ ਦੇ ਅੰਦਰ ਗੁਰੂ ਦਾ ਸ਼ਬਦ ਵਸ ਜਾਂਦਾ, ਜਿਹਦੇ ਸਦਕਾ ਉਹ ਉਪਕਾਰੀ ਬਣ ਜਾਂਦੇ ਨੇ, ਉਹਨਾਂ ਦੇ ਅੰਦਰ ਗੁਣ ਆ ਜਾਂਦੇ ਨੇ। ਆਪੇ ਮੇਲ ਲਏ ਗੁਣ ਦਾਤਾ, ਹਉਮੈ ਤ੍ਰਿਸ਼ਨਾ ਮਾਰੀ। ਫਿਰ ਜਿਸ ਜੀਵ ਤੇ ਕਹਿੰਦੇ ਉਹ ਮਿਹਰ ਕਰਦਾ, ਉਹਨੂੰ ਆਪਣੇ ਨਾਲ ਗੁਣਾਂ ਦਾ ਦਾਤਾ ਪਰਮੇਸ਼ਰ ਮੇਲ ਲੈਂਦਾ, ਉਹਨਾਂ ਦੇ ਅੰਦਰੋਂ ਹਉਮੈ ਤ੍ਰਿਸ਼ਨਾ ਸਭ ਖਤਮ ਹੋ ਜਾਂਦਾ। ਤ੍ਰੈ ਗੁਣ ਮੇਟੇ ਚੌਥੈ ਵਰਤੈ, ਏਹਾ ਭਗਤ ਨਿਰਾਰੀ। ਜਿਹੜੇ ਕਹਿੰਦੇ ਉਸ ਨਿਰਾਰੀ ਦੀ ਭਗਤ ਕਰਦੇ ਨੇ, ਉਹ ਪਰਮੇਸ਼ਰ ਜੋ ਨਿਰਲੇਪ ਆ ਉਹਦੀ ਭਗਤੀ ਕਰਦੇ ਨੇ, ਉਹਨਾਂ ਦੇ ਵਿੱਚ ਇਹ ਹੁੰਦਾ ਕਿ ਮਾਇਆ ਦੇ ਤਿੰਨੇ ਗੁਣ ਖਤਮ ਹੋ ਜਾਂਦੇ ਨੇ। ਉਹ ਚੌਥੇ ਪਦ ਵਿੱਚ, ਨਿਰਵਾਣ ਪਦ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਉਹਨਾਂ ਨੂੰ ਮਾਇਆ ਦੇ ਤਿੰਨ ਗੁਣ ਆਪਣੇ ਵੱਸ ਵਿੱਚ ਨਹੀਂ ਕਰ ਸਕਦੇ। ਉਹ ਉੱਪਰ ਉੱਠ ਜਾਂਦਾ ਮਾਇਆ ਦੇ ਤਿੰਨਾਂ ਗੁਣਾਂ ਤੋਂ। ਗੁਰਮੁਖ ਜੋਗ ਸ਼ਬਦ ਆਤਮ ਚੀਨੈ, ਹਿਰਦੈ ਏਕ ਮੁਰਾਰੀ। ਜੋ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਸ਼ਬਦ ਦਾ ਜੋਗ ਕਮਾਉਂਦੇ ਨੇ, ਅੰਤਰ ਆਤਮੇ ਆਪਣੇ ਪਰਮਾਤਮਾ ਨੂੰ ਪਹਿਚਾਣਦੇ ਨੇ, ਉਹਨਾਂ ਦੇ ਹਿਰਦੇ ਅੰਦਰ ਇੱਕ ਪਰਮੇਸ਼ਰ ਆ ਵਸਦਾ। ਮਨੁਆ ਅਸਥਿਰ ਸਬਦੇ ਰਾਤਾ, ਏਹਾ ਕਰਨੀ ਸਾਰੀ। ਗੁਰੂ ਦੇ ਸ਼ਬਦ ਦੇ ਰਾਹੀਂ ਜਿਨ੍ਹਾਂ ਦਾ ਮਨ ਕਹਿੰਦੇ ਟਿਕ ਜਾਂਦਾ, ਇਹੀ ਸਭ ਤੋਂ ਵੱਡੀ ਕੰਮ ਕਰਨ ਵਾਲਾ, ਜਿਨ੍ਹਾਂ ਦਾ ਮਨ ਗੁਰੂ ਦੇ ਸ਼ਬਦ ਰਾਹੀਂ ਟਿਕ ਗਿਆ, ਚੰਚਲਤਾ ਛੱਡ ਗਿਆ। ਵੇਦ ਬਾਦ ਨਾ ਪਾਖੰਡ ਔਦੂ, ਗੁਰਮੁਖ ਸ਼ਬਦ ਵਿਚਾਰੀ।
ਕਹਿੰਦੇ ਸਿਰਫ ਵੇਦ ਪੜ੍ਹਨ ਦੇ ਨਾਲ, ਧਾਰਮਿਕ ਪੁਸਤਕਾਂ ਪੜ੍ਹਨ ਦੇ ਨਾਲ, ਹੋਰ ਧਾਰਮਿਕ ਪਖੰਡ ਕਰਨ ਦੇ ਨਾਲ ਕੋਈ ਅਸਲੀ ਸਾਧ ਨਹੀਂ ਬਣਦਾ। ਗੁਰੂ ਦੇ ਸਨਮੁਖ ਹੋਇਆਂ, ਗੁਰੂ ਦੇ ਸ਼ਬਦ ਦੀ ਵਿਚਾਰ ਕੀਤਿਆਂ ਹੀ ਅਸਲੀ ਸਾਧ ਬਣ ਸਕੀਦਾ ਹੈ। ਗੁਰਮੁਖ ਜੋਗ ਕਮਾਵੈ ਔਦੂ, ਜਤ ਸਤ ਸ਼ਬਦ ਵਿਚਾਰੀ। ਜੋ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਨਾਮ ਨੂੰ ਕਮਾਉਂਦੇ ਨੇ, ਉਹੀ ਤਿਆਗੀ ਸਾਧ ਹੈ। ਉਹੀ ਗੁਰੂ ਦੇ ਸ਼ਬਦ ਦੇ ਰਾਹੀਂ ਉਹਨਾਂ ਵਿੱਚ ਜਤ ਆ ਜਾਂਦਾ, ਸਤ ਆ ਜਾਂਦਾ। ਉਹ ਕੋਈ ਕਹਿੰਦੇ ਗ੍ਰਹਿਸਤ ਨੂੰ ਛੱਡ ਕੇ ਜੰਗਲਾਂ ਵਿੱਚ, ਪਹਾੜਾਂ 'ਤੇ ਨਹੀਂ ਜਾਂਦੇ। ਗ੍ਰਹਿਸਤ ਵਿੱਚ ਰਹਿੰਦਿਆਂ ਹੀ ਗੁਰੂ ਦੇ ਸ਼ਬਦ ਨਾਲ ਜੁੜ ਕੇ ਪਰਮੇਸ਼ਰ ਨਾਲ ਸਾਂਝ ਪਾ ਲੈਂਦੇ ਨੇ। ਸ਼ਬਦ ਮਰੈ ਮਨ ਮਾਰੇ ਔਦੂ, ਜੋਗ ਜੁਗਤ ਵਿਚਾਰੀ। ਕਹਿੰਦੇ ਪਰਮੇਸ਼ਰ ਦੇ ਨਾਲ ਮਿਲਣ ਦੀ ਉਸ ਸਾਧ ਦੀ ਇਹੀ ਹੁੰਦੀ ਹੈ ਕਾਰ ਕਿ ਗੁਰੂ ਦੇ ਸ਼ਬਦ ਦੇ ਰਾਹੀਂ ਉਹਦਾ ਮਨ ਮਰ ਜਾਂਦਾ, ਉਹਦਾ ਮਨ ਟਿਕ ਜਾਂਦਾ, ਵਿਕਾਰਾਂ ਵੱਲੋਂ ਮਰ ਜਾਂਦਾ, ਮਾਇਆ ਵੱਲੋਂ ਮਰ ਜਾਂਦਾ, ਸੰਸਾਰਕ ਜੰਜਾਲਾਂ ਵੱਲੋਂ ਮਰ ਜਾਂਦਾ, ਫਿਰ ਉਹ ਪਰਮੇਸ਼ਰ ਨਾਲ ਸਾਂਝ ਬਣਾਉਂਦੇ ਨੇ। ਮਾਇਆ ਮੋਹ ਭਵਜਲ ਹੈ ਅਬਦੂ, ਸ਼ਬਦ ਤਰੈ ਕੁਲ ਤਾਰੀ। ਕਹਿੰਦੇ ਇਹ ਜੋ ਮਾਇਆ ਦਾ ਜੰਜਾਲ ਹੈ ਸੰਸਾਰ ਵਿੱਚ, ਜੋ ਜੋਗੀ ਲੋਕ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਨਾਲ ਸਾਂਝ ਪਾਉਂਦੇ ਨੇ, ਆਪ ਵੀ ਭਵਜਲ ਨੂੰ ਤਰ ਜਾਂਦੇ ਨੇ, ਆਪਣੀਆਂ ਕੁੱਲਾਂ ਨੂੰ ਵੀ ਤਾਰ ਲੈਂਦੇ ਨੇ। ਸ਼ਬਦ ਸੂਰ ਜੁਗ ਚਾਰੇ ਔਦੂ, ਬਾਣੀ ਭਗਤ ਵਿਚਾਰੀ। ਜਿਹੜਾ ਜੋਗੀ ਕਹਿੰਦੇ ਪਰਮੇਸ਼ਰ ਦੀ ਭਗਤੀ ਕਰਦਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ, ਕੋਈ ਵੀ ਯੁੱਗ ਹੋਵੇ ਉਹ ਸੂਰਮਾ ਹੈ। ਉਹ ਗੁਰੂ ਦੇ ਸ਼ਬਦ ਰਾਹੀਂ ਸੂਰਮਾ ਬਣ ਗਿਆ। ਇਹ ਮਨ ਮਾਇਆ ਮੋਹਿਆ ਔਦੂ, ਨਿਕਸੈ ਸ਼ਬਦ ਵਿਚਾਰੀ। ਕਹਿੰਦੇ ਹੇ ਜੋਗੀ, ਇਹ ਜਿਹੜਾ ਮਨ ਆ ਜੀਵ ਦਾ, ਇਹ ਮਾਇਆ ਦੇ ਮੋਹ ਵਿੱਚ ਹੈ। ਇਹਦੇ ਵਿੱਚੋਂ ਕਿਵੇਂ ਨਿਕਲ ਸਕਦਾ? ਜਦੋਂ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦੀ ਵਿਚਾਰ ਹੁੰਦੀ ਆ, ਫਿਰ ਮਾਇਆ ਦੇ ਮੋਹ ਵਿੱਚੋਂ ਨਿਕਲ ਸਕਦਾ। ਆਪੇ ਬਖਸ਼ੇ ਮੇਲ ਮਿਲਾਏ, ਨਾਨਕ ਸਰਣ ਤੁਮਾਰੀ। ਵਾਹਿਗੁਰੂ। ਫਿਰ ਕਹਿੰਦੇ ਹੇ ਪਰਮੇਸ਼ਰ ਜੀ, ਨਾਨਕ ਤੁਹਾਡਾ ਦਾਸ ਤੁਹਾਡੀ ਸ਼ਰਨ ਵਿੱਚ ਹੈ, ਤੁਸੀਂ ਆਪ ਹੀ ਜੀਵ ਨੂੰ ਬਖਸ਼ੋ ਤੇ ਆਪਣੇ ਨਾਲ ਮੇਲ ਲਓ। ਕਹਿੰਦੇ ਆਪਾਂ ਇਹੀ ਪਰਮੇਸ਼ਰ ਦੇ ਅੱਗੇ ਅਰਦਾਸ ਕਰੀਏ ਕਿ ਹੇ ਪਰਮੇਸ਼ਰ ਜੀ, ਤੁਹਾਡੀ ਸ਼ਰਨ ਆਏ ਹਾਂ, ਤੁਸੀਂ ਬਖਸ਼ ਲਓ ਤੇ ਤੁਸੀਂ ਆਪਣੇ ਨਾਲ ਮੇਲ ਲਓ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।